ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਬੱਚਿਆਂ ਨਾਲ ਘਰੇ ਖੁਸ਼ ਖੁਸ਼ ਹੋਵੋਗੇ। ਅੱਜ ਮੀਂਹ ਵੀ ਪੈ ਰਿਹਾ ਹੈ, ਠੰਡ ਤੋਂ ਬੱਚਿਆਂ ਨੂੰ ਬਚਾ ਕੇ ਰੱਖਿਓ ਭਾਈ, ਇਹ ਜਾਂਦੀ ਜੀ ਠੰਡ ਲੱਗ ਜਾਂਦੀ ਹੈ। ਸੋ ਅੱਜ ਤੁਹਾਨੂੰ ਜਿਹੜੀ ਬਾਤ ਸੁਣਾਉਣ ਲੱਗੀ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਤ ਹੈ ਜਿਹੜੀ ਅੱਜ ਦੀ, ਇਹ ਇੱਕ ਕਈ ਵਾਰੀ ਨਾ ਸ਼ਹਿਰ ਵਾਲੇ ਸੋਚਦੇ ਨੇ ਵੀ ਪਿੰਡਾਂ ਵਾਲੇ ਤਾਂ ਬਾਹਲੇ ਸਿੱਧੇ ਸਾਦੇ ਹੁੰਦੇ ਨੇ, ਵੀ ਜੱਟਾਂ ਨੂੰ ਤਾਂ ਬਹੁਤੀ ਅਕਲ ਨਹੀਂ। ਪਰ ਇਹ ਹੁਣ ਉਹ ਗੱਲਾਂ ਨਹੀਂ ਰਹੀਆਂ ਭਾਈ ਜਿਹੜੀਆਂ ਪਹਿਲਾਂ ਹੁੰਦੀਆਂ ਸੀ। ਹੁੰਦਾ ਵੀ ਸੀ, ਹੁਣ ਵੀ ਬਥੇਰੇ ਹੈਗੇ ਵੀ ਨੇ, ਪਰ ਹੁਣ ਆਮ ਨਹੀਂ ਇਹ ਚੀਜ਼ ਹੈਗੀ, ਹਰ ਬੰਦਾ ਚੁਸਤ ਹੈ। ਸੋ ਅੱਜ ਤੁਹਾਨੂੰ ਬਾਣੀਏ ਦੀ ਤੇ ਜੱਟ ਦੀ ਹੋਈ ਸੁਣਾਉਂਦੀ ਹਾਂ। ਇੱਕ ਪਿੰਡ ਦੇ ਵਿੱਚ ਨਾ ਇੱਕ ਜੱਟ ਤੇ ਉਹਦਾ ਨੌਜਵਾਨ ਮੁੰਡਾ ਸੀ, ਉਹਦੇ ਘਰ ਵਾਲੀ ਸੀ, ਉਹ ਰਹਿੰਦੇ ਸੀ। ਉਹਨਾਂ ਕੋਲ ਜ਼ਮੀਨ ਸੀ ਥੋੜ੍ਹੀ ਜਿਹੀ, ਤਾਂ ਉਹ ਉਹਦੇ 'ਚ ਬਸ ਇੱਖ ਬੀਜਦੇ ਸੀ, ਗੰਨਾ, ਗੰਨੇ ਦੀ ਖੇਤੀ ਕਰਦੇ। ਤਾਂ ਉਹ ਪੀੜ ਕੇ ਗੁੜ ਬਣਾ ਲੈਂਦੇ ਅਤੇ ਗੁੜ ਨੂੰ ਆਪਦੇ, ਉਹਦੇ ਕੋਲ ਇੱਕ ਬਲਦ ਸੀ ਅਤੇ ਬਸ ਉਹ ਗੱਡਾ ਰੇਹੜੀ ਜਿਹੜੀ ਹੈਗੀ ਸੀ, ਬਲਦ ਰੇਹੜੀ 'ਤੇ ਰੱਖ ਕੇ ਤਾਂ ਜੱਟ ਉਹਨੂੰ ਗੁੜ ਨੂੰ ਵੇਚ ਕੇ ਆਉਂਦਾ ਹੁੰਦਾ ਸ਼ਹਿਰ 'ਚ ਜਾ ਕੇ। ਬਸ ਐਂ ਉਹਨਾਂ ਦਾ ਨਿਰਵਾਹ ਵਧੀਆ ਹੋ ਰਿਹਾ ਸੀ। ਤਾਂ ਇੱਕ ਦਿਨ ਕੀ ਹੋਇਆ, ਜਦੋਂ ਉਹ ਵੇਚਣ ਗਿਆ, ਜਾ ਕੇ ਉੱਥੇ ਇੱਕ ਮੋੜ 'ਤੇ ਖੜ੍ਹ ਗਿਆ ਤਾਂ ਇੱਕ ਬਾਣੀਆ ਆ ਗਿਆ। ਬਾਣੀਆ ਉਹਨੂੰ ਕਹਿਣ ਲੱਗਿਆ, ਕਹਿੰਦਾ ਕਿ ਸਾਰੇ ਰੇਹੜੇ ਦਾ, ਕਹਿੰਦਾ, ਮੁੱਲ ਕੀ ਹੈ? ਤਾਂ ਉਹ ਬੜਾ ਖੁਸ਼ ਹੋਇਆ ਜੱਟ ਵੀ ਚੱਲ ਮੇਰਾ ਤਾਂ ਇਕੱਠਾ ਹੀ ਵਿਕ ਜੂਗਾ, ਹੁਣ ਆਥਣ ਤਾਈਂ ਖੜ੍ਹੂੰ ਨਹੀਂ, ਕਿੱਲੋ ਕਿੱਲੋ ਵਾਲਿਆਂ ਨੂੰ ਦਿੰਦਾ ਫਿਰੂੰ। ਉਹ ਕਹਿੰਦਾ, ਸਾਰੀ ਰੇਹੜੀ ਦਾ ਦੱਸ ਮੁੱਲ ਕੀ ਹੈ? ਉਹ ਕਹਿੰਦਾ, ਜੀ ਚੱਲ 500 ਦੇ ਦਿਓ, ਇਕੱਠਾ ਖਰੀਦ ਰਹੇ ਹੋ। ਉਹਨੂੰ ਕਹਿੰਦਾ, ਚੰਗਾ ਐਂ ਕਰ, ਕਹਿੰਦਾ, ਚੱਲ ਮੇਰੇ ਘਰੇ, ਇਹ ਮੇਰੇ ਤੋਂ ਨਾਲੇ ਪੈਸੇ ਲੈ ਲਈਂ ਬਾਣੀਆ, ਕਹਿੰਦਾ, ਵੀ ਨਾਲੇ ਉੱਥੇ ਇਹ ਰੇਹੜੀ ਲਾ ਦੇ, ਕਹਿੰਦਾ, ਜਾ ਕੇ। ਭਾਈ ਜਦੋਂ ਲੈ ਗਿਆ ਬਾਣੀਏ ਨੂੰ ਆਪਦੇ ਘਰੇ, ਬਾਣੀਆ ਉਹਨੂੰ ਲੈ ਜਾ ਕੇ 500 ਰੁਪਈਆ ਫੜਾਤਾ ਉਹਨੂੰ, ਕਹਿੰਦਾ ਜਾ। ਉਹ ਕਹਿੰਦਾ, ਮੇਰੀ ਰੇਹੜੀ ਤਾਂ ਵਿਹਲੀ ਕਰੋ। ਉਹ ਕਹਿੰਦਾ, ਭਾਈ ਤੇਤੋਂ ਮੈਂ ਰੇਹੜੀ ਦਾ ਮੁੱਲ ਕਰਾਇਆ। ਬਾਣੀਆ ਕਹਿੰਦਾ ਵੀ ਮੈਂ ਤੈਨੂੰ ਗੁੜ ਦਾ ਤਾਂ ਮੁੱਲ ਹੀ ਨਹੀਂ ਪੁੱਛਿਆ, ਮੈਂ ਤੈਨੂੰ ਐਂ ਕਿਹਾ ਤੀ ਵੀ ਸਾਰੀ ਰੇਹੜੀ ਦਾ ਕੀ ਮੁੱਲ ਹੈ। ਕਹਿੰਦਾ, ਹੁਣ ਇਹ ਬਲਦ ਤੇ ਰੇਹੜੀ ਇਹ ਵੀ ਮੈਂ ਵਿੱਚੇ ਖਰੀਦੀ ਹੈ 500 ਦੇ। ਭਾਈ ਜਦ ਉਹ ਵਿਚਾਰਾ ਹਾੜੇ ਕੱਢਣ ਲੱਗਿਆ ਜੱਟ ਵੀ ਨਾ ਜੀ ਐਂ ਨਾ ਕਰੋ, ਅਸੀਂ ਤਾਂ ਗਰੀਬ ਬੰਦੇ ਹਾਂ, ਅਸੀਂ ਤਾਂ ਇਹੀ ਕਮਾਈ ਖਾਣੀ ਹੈ। ਭਾਈ ਉਹਨੇ ਆਪਦੇ ਨੌਕਰਾਂ ਨੂੰ ਕਿਹਾ ਵੀ ਇਹਦੇ ਕੱਪੜੇ ਲਾਹੋ, ਇਹਨੂੰ ਜੰਗਲ 'ਚ ਛੱਡ ਆਓ ਜੱਟ ਨੂੰ।
ਤਾਂ ਨੌਕਰਾਂ ਨੇ ਉਹਦੇ ਕੱਪੜੇ ਉਤਾਰੇ, ਉਹਨੂੰ ਜੰਗਲ 'ਚ ਛੱਡ ਆਏ। ਹੁਣ ਉਹ ਜੱਟ ਵਿਚਾਰਾ ਉੱਥੇ ਨਾਲੇ ਤਾਂ ਰੋਂਦਾ ਹੈ, ਨਾਲੇ ਉਹ ਕਹਿੰਦਾ ਮੈਂ ਪਿੰਡ 'ਚ ਜਾਵਾਂ ਕਿਵੇਂ, ਮੇਰੇ ਕੱਪੜੇ ਲਾਹ ਲਏ, ਮੈਨੂੰ ਸ਼ਰਮ ਆਉਂਦੀ ਹੈ। ਭਾਈ ਉੱਥੇ ਹੀ ਵਿਚਾਰਾ ਬਹਿ ਗਿਆ ਕਿਤੇ। ਜਦੋਂ ਰਾਤ ਹੋ ਗਈ, ਉਹਨੇ ਕਿਹਾ ਵੀ ਹੁਣ ਮੈਂ ਕਿਹੜਾ ਕਿਸੇ ਨੂੰ ਦਿਸੂੰਗਾ। ਰਾਤ ਨੂੰ ਆਪਦੇ ਘਰੇ ਆ ਗਿਆ। ਜਦੋਂ ਘਰੇ ਆ ਗਿਆ ਤਾਂ ਉਹਨਾਂ ਨੇ ਦੇਖਿਆ, ਉਹਦੀ ਘਰ ਵਾਲੀ ਨੇ ਤੇ ਮੁੰਡੇ ਨੇ, ਵੀ ਤੇਰਾ ਕੀ ਹਾਲ ਹੋਇਆ ਪਿਆ? ਉਹਨੇ ਸਾਰੀ ਕਹਾਣੀ ਦੱਸੀ ਵੀ ਮੈਨੂੰ ਤਾਂ ਐਂ ਕਰਕੇ ਬਾਣੀਏ ਨੇ ਲੁੱਟ ਲਿਆ ਤੇ ਨਾਲੇ ਵੀ ਮੇਰੇ ਕੱਪੜੇ ਲਾਹ ਕੇ ਜੰਗਲ 'ਚ ਛੱਡਤਾ, ਮੈਂ ਤਾਂ ਡਰਦਾ ਮਾਰਾ, ਸੰਗਦਾ ਮਾਰਾ, ਮੈਂ ਹੁਣ ਰਾਤ ਨੂੰ ਘਰੇ ਵੜਿਆ। ਦੂਜੇ ਦਿਨ ਮੁੰਡਾ ਕਹਿਣ ਲੱਗਿਆ, ਬਾਪੂ, ਅੱਜ ਮੈਂ ਜਾਨਾ, ਕਹਿੰਦਾ, ਮੈਨੂੰ ਬਾਣੀਏ ਦਾ ਹੁਲੀਆ ਦੱਸ, ਨਾਲੇ ਕਹਿੰਦਾ ਦੱਸ ਵੀ ਤੂੰ ਕਿੱਥੇ ਖੜ੍ਹਿਆ ਤੀ, ਉੱਥੇ ਹੀ ਮੈਂ ਖੜ੍ਹੂੰ, ਫਿਰ ਉੱਥੋਂ ਦੀ ਲੰਘੂ ਬਾਣੀਆ। ਉਹ ਕਹਿੰਦਾ ਵੀ ਬਾਣੀਆ ਬਹੁਤ ਤੇਜ਼ ਹੈ ਪੁੱਤ, ਵੀ ਨਾ ਜਾ, ਗਈ ਆਪਣਾ ਬਲਦ ਰੇੜਾ ਗਏ, ਕੋਈ ਗੱਲ ਨਹੀਂ। ਉਹ ਕਹਿੰਦਾ ਨਾ, ਤੇਰੀ ਬੇਇੱਜ਼ਤੀ ਕਿਵੇਂ ਕਰੀ ਉਹਨੇ। ਤਾਂ ਦੂਜੇ ਦਿਨ ਭਾਈ ਮੁੰਡੇ ਨੇ ਕੀ ਕਰਿਆ, ਗਵਾਂਢੀਆਂ ਦਾ ਬਲਦ ਤੇ ਰੇਹੜੀ ਮੰਗੀ, ਭਰ ਕੇ ਉਹਨੂੰ ਲੈ ਗਿਆ ਸ਼ਹਿਰ ਗੁੜ ਦੀ। ਲਿਜਾ ਕੇ ਉਸੇ ਮੋੜ 'ਤੇ ਖੜ੍ਹ ਗਿਆ। ਤਾਂ ਖੜ੍ਹਾ ਰਿਹਾ ਤਾਂ ਉੱਧਰੋਂ ਆ ਗਿਆ ਬਾਣੀਆ ਉਹੀ। ਉਹਨੇ ਦੇਖਿਆ ਵੀ ਮੇਰੇ ਬਾਪ ਨੇ ਉਹਦਾ ਹੁਲੀਆ ਦੱਸਿਆ ਤੀ ਵੀ ਉਹੀ ਲੱਗਦਾ। ਬਾਣੀਆ ਆ ਕੇ ਖੜ੍ਹ ਗਿਆ। ਉਹਨੇ ਦੇਖਿਆ ਵੀ ਅੱਜ ਫੇਰ ਨਾ ਲੁੱਟਾਂ ਇਹਨੂੰ, ਵੀ ਕੱਲ੍ਹ ਤਾਂ ਮੈਂ ਬਹੁਤ ਵਧੀਆ ਸੌਦਾ ਮਾਰ ਗਿਆ, ਵੀ ਅੱਜ ਇਹਨੂੰ ਲੁੱਟਦੇ ਹਾਂ, ਪਿੰਡਾਂ ਵਾਲਿਆਂ ਨੂੰ ਕੀ ਚੱਜ ਹੁੰਦਾ, ਵੀ ਇਹ ਵੀ ਸਿੱਧਾ ਸਾਦਾ ਜਿਹਾ ਹੀ ਲੱਗਦਾ। ਉਹਨੂੰ ਕਹਿੰਦਾ, ਭਾਈ ਸਾਰੀ ਰੇਹੜੀ ਦਾ ਮੁੱਲ ਕਰ ਲੈ। ਉਹ ਕਹਿੰਦਾ, ਸਾਰੀ ਰੇਹੜੀ ਦਾ ਮੁੱਲ ਕਰ ਲਓ ਜੀ। ਕਹਿੰਦਾ, ਬੋਲ ਕੀ ਲੈਣਾ ਸਾਰੀ ਰੇਹੜੀ ਦਾ? ਬਾਣੀਆ ਕਹਿੰਦਾ। ਉਹ ਕਹਿਣ ਲੱਗਿਆ ਵੀ ਇੱਕ ਮੁੱਠੀ ਰੁਪਈਆਂ ਦੀ। ਬਸ ਕਹਿੰਦਾ ਇੱਕ ਮੁੱਠੀ ਲੈਣੀ ਹੈ। ਬਾਣੀਆ ਤਾਂ ਬੜਾ ਖੁਸ਼ ਹੋਇਆ, ਕਹਿੰਦਾ ਕੱਲ੍ਹ ਵਾਲੇ ਨੂੰ ਤਾਂ ਮੈਂ 500 ਦਿੱਤੇ ਤੇ, ਆਪਦੇ ਜੀਅ 'ਚ ਹੱਸਦਾ ਹੈ ਵੀ ਇਹਨੂੰ ਤਾਂ ਮੈਂ ਮੁੱਠੀ 'ਚ ਕਹਿੰਦਾ ਦਸਾਂ ਦਸਾਂ ਦੇ 10 ਨੋਟ ਰੱਖ ਕੇ ਦੇ ਦੂੰ, ਮੈਂ ਤਾਂ 100 'ਚ ਹੀ ਖਰੀਦ ਲੂੰ। ਵੀ ਇਹ ਉਹਨੂੰ ਕਹਿੰਦਾ ਚੱਲ ਫਿਰ ਆ ਜਾ, ਕਹਿੰਦਾ ਮੇਰੇ ਘਰੇ ਲਾ। ਵਗ ਗਿਆ ਘਰੇ। ਜਦੋਂ ਘਰੇ ਗਿਆ ਤਾਂ ਉਹਨੂੰ ਕਹਿਣ ਲੱਗਿਆ ਵੀ ਹੁਣ ਤੈਨੂੰ ਮੈਂ ਕੀ ਦੇਵਾਂ? ਉਹ ਕਹਿੰਦਾ ਤੁਹਾਡੇ ਨਾਲ ਸੌਦਾ ਹੋਇਆ, ਇੱਕ ਮੁੱਠੀ ਲੈਣੀ ਹੈ। ਚਲੋ ਬਾਣੀਆ ਕਹਿੰਦਾ ਪਾ ਕੇ ਦਸਾਂ ਦਸਾਂ ਦੇ ਹੱਥ 'ਚ ਨੋਟ 10, 100 ਰੁਪਈਆ ਬਣ ਗਿਆ। ਐਂ ਬਣਾ ਕੇ ਮੁੱਠੀ ਕਹਿੰਦਾ ਆਹ ਲੈ।
ਭਾਈ ਮੁੰਡੇ ਨੇ ਕੀ ਕਰਿਆ, ਮੁੱਠੀ ਤਾਂ ਉਹਦੀ ਹੱਥ 'ਚ ਫੜ ਲਈ, ਜੇਬ 'ਚੋਂ ਚਾਕੂ ਕੱਢਣ ਲੱਗ ਗਿਆ। ਬਾਣੀਆ ਦਹਿਲ ਗਿਆ, ਕਹਿੰਦਾ, "ਇਹ ਕੀ ਕਰਦਾ?" ਉਹ ਕਹਿੰਦਾ, "ਆਪਦੀ ਮੁੱਠੀ ਲੈ ਰਿਹਾ।" ਉਹ ਕਹਿੰਦਾ, "ਕਿਹੜੀ ਮੁੱਠੀ?" ਕਹਿੰਦਾ, "ਤੇਰੇ ਨਾਲ ਪੈਸੇ ਕਰੇ ਨੇ।" ਉਹ ਕਹਿੰਦਾ, "ਪੈਸਿਆਂ ਦਾ ਤਾਂ ਨਾਂ ਹੀ ਨਹੀਂ ਲਿਆ।" ਕਹਿੰਦਾ, "ਤੈਂ ਪੁੱਛਿਆ ਤੀ ਵੀ ਕੀ ਲੈਣਾ?" ਕਹਿੰਦਾ, "ਮੈਂ ਕਹਿ ਤਾ ਇੱਕ ਮੁੱਠੀ।" ਭਾਈ ਕਹਿੰਦਾ, "ਹੁਣ ਮੈਂ ਇਹ ਵੱਢੂੰਗਾ, ਮੁੱਠੀ ਮੇਰੀ ਹੈ। ਨਾਲੇ," ਕਹਿੰਦਾ, "ਮੇਰੀ ਬਲਦ ਰੇਹੜੀ ਕਰ ਵਿਹਲੀ।" ਉਹ ਕਹਿੰਦਾ, "ਰੇਹੜੀ ਤਾਂ," ਕਹਿੰਦਾ, "ਮੈਂ ਵਿੱਚ ਹੀ ਕਰੀ ਹੈ।" ਕਹਿੰਦਾ, "ਮੈਂ ਤਾਂ ਕੱਲ੍ਹ ਵੀ ਐਈਂ ਲਈ ਤੀ ਕਿਸੇ ਤੋਂ, ਅੱਜ ਵੀ ਐਈਂ ਕਰੀ ਹੈ।" ਉਹ ਕਹਿੰਦਾ, "ਤਾਂ ਹੀ ਤਾਂ ਮੈਂ ਮੁੱਠੀ ਲੈ ਰਿਹਾ।" ਕਹਿੰਦਾ, "ਮੈਂ ਵੀ ਮੁੱਠੀ ਲਈ ਹੈ ਤੇਰੀ।" ਚਲੋ ਜੀ, ਬਾਣੀਆ ਲੱਗ ਗਿਆ ਹਾੜੇ ਕੱਢਣ। ਤਾਂ ਉਹਨੂੰ ਕਹਿਣ ਲੱਗਿਆ ਵੀ ਦੇਖ, 2000 ਰੁਪਈਆ ਤੈਨੂੰ ਦਿਊਂ ਗੁੜ ਦਾ, ਕੱਲ੍ਹ ਵਾਲੀ ਰੇਹੜੀ ਦਾ ਵੀ ਤੈਨੂੰ। ਉਹ ਕਹਿੰਦਾ, "ਮੇਰਾ ਬਾਪ ਤੀ ਉਹ।" ਉਹਨੇ ਦੱਸਤਾ ਮੁੰਡੇ ਨੇ, ਕਹਿੰਦਾ, "ਤੈਂ ਕੱਲ੍ਹ ਉਹ ਲੁੱਟਿਆ ਨਾ।" ਕਹਿੰਦਾ, "ਨਾਲੇ ਉਹ ਆਪਦਾ ਲੈ ਜੀਂ 2000, ਉਹ ਗੁੜ ਦਾ ਲੈ ਜੀਂ, ਨਾਲੇ ਬੈਲ ਬਲਦ ਤੇ ਰੇਹੜੀ ਲੈ ਜੀਂ ਹਾੜੇ।" ਕਹਿੰਦਾ, "ਮੇਰਾ ਹੱਥ ਨਾ ਵੱਢ, ਇਹ ਛੱਡ ਦੇ।" ਉਹ ਕਹਿੰਦਾ, "ਇੱਕ ਸ਼ਰਤ ਤੇ ਛੱਡੂੰ, ਵੀ ਇਹ ਤਾਂ ਚੀਜ਼ਾਂ ਮੁੜਵਾਊਂਗਾ ਮੁੜਵਾਊਂਗਾ, 2000 ਮਹੀਨਾ ਤੇਥੋਂ ਨੌਕਰੀ, ਤੇਰੇ ਘਰੇ ਮੈਂ ਨੌਕਰੀ ਕਰੂੰਗਾ, ਜਿਹੜਾ ਕੰਮ ਕਰਾਉਣਾ ਹੋਇਆ ਕਰੂ ਕਰਾ ਲਈਂ, 2000 ਮਹੀਨੇ ਦਾ। ਜੇ ਤੂੰ ਮੈਨੂੰ ਕੱਢੇਂਗਾ ਤਾਂ ਤੇਰਾ ਨੱਕ ਤੇ ਕੰਨ ਵੱਢ ਲੂੰ ਮੈਂ। ਬਾਣੀਏ ਨੇ ਸੋਚਿਆ ਵੀ ਠੀਕ ਹੈ, ਹੁਣ ਦਾ ਖਹਿੜਾ ਤਾਂ ਛਡਾਵਾਂ। ਉਹਨੂੰ ਕਹਿੰਦਾ ਵੀ ਠੀਕ ਹੈ, ਚਲੋ। ਉਹਨੇ ਬਾਣੀਏ ਨੇ ਭਾਈ ਉਹ ਦੂਜੀ ਵੀ ਚੁਕਾ ਤੀ ਗੱਡਾ, ਰੇਹੜੀ ਤੇ ਬਲਦ, ਕਹਿੰਦਾ ਲੈ ਜਾ। ਉਹ ਕਹਿੰਦਾ ਮੈਂ ਆਇਆ ਤੜਕੇ ਨੂੰ। ਲਈ ਜਾਂਦਾ ਘਰੇ ਦੋ ਬਲਦ, ਦੋ ਰੇਹੜੀਆਂ, ਤਾਂ ਗਾਹਾਂ ਬਾਪ ਦੇਖ ਕੇ ਬੜਾ ਖੁਸ਼ ਹੋਇਆ। ਉਹਨੇ ਭੱਜ ਕੇ ਜੱਫੀ ਪਾ ਲਈ ਪਿਓ ਨੂੰ, ਪੁੱਤ ਨੂੰ। ਕਹਿੰਦਾ, ਤੂੰ ਤਾਂ ਬੜਾ ਵਧੀਆ ਨਿਕਲਿਆ, ਕਹਿੰਦਾ, ਮੇਰੇ ਵਾਲੀ ਵੀ ਲਿਆਇਆ। ਉਹਨੇ ਫਿਰ ਕਹਾਣੀ ਦੱਸੀ ਵੀ ਮੈਂ ਐਂ ਕਰਕੇ ਆਇਆ ਉਹਦੇ ਨਾਲ, ਉਹਦੇ ਕਹਿੰਦਾ ਜਿਵੇਂ ਉਹ ਸ਼ੇਰ ਤੀ, ਕਹਿੰਦਾ ਮੈਂ ਸਵਾ ਸ਼ੇਰ ਬਣ ਕੇ ਮੈਂ ਲਿਆਇਆ। ਕਹਿੰਦਾ ਹੁਣ ਬਾਪੂ ਮੈਂ ਉਹਦੇ ਨਾਲ ਨੌਕਰੀ ਕਰਕੇ ਆਇਆ, 2000 ਮਹੀਨਾ ਦੇਊ। ਉਹ ਕਹਿੰਦਾ ਤੂੰ ਨਾ ਜਾ, ਤੈਨੂੰ ਠੱਗੂ। ਉਹ ਕਹਿੰਦਾ ਕਿਧਰੇ ਨਹੀਂ ਠੱਗ ਸਕਦਾ, ਤੂੰ ਚੁੱਪ ਕਰ। ਕਹਿੰਦਾ ਵਗ ਗਿਆ ਭਾਈ ਤੜਕੇ ਨੂੰ ਬਾਣੀਏ ਦੇ, ਕਹਿੰਦਾ ਹਾਂ ਜੀ, ਕਰਾਓ ਜਿਹੜਾ ਕੰਮ ਕਰਾਉਣਾ, ਮੈਂ ਆ ਗਿਆ। ਉੱਧਰੋਂ ਬਾਣੀਏ ਨੇ ਸੋਚਿਆ ਵੀ ਮੈਂ ਤਾਂ ਇਹਨੂੰ ਇਹੋ ਜਿਹੇ ਔਖੇ ਔਖੇ ਕੰਮ ਕਰਾਊਂ, ਇਹਨੂੰ ਸਾਹ ਹੀ ਨਹੀਂ ਲੈਣ ਦਿੰਦਾ, ਨਾ ਇਹਨੂੰ ਖਾਣ ਪੀਣ ਨੂੰ ਦੇਵਾਂ, ਵੀ ਆਪੇ ਡਰਦਾ ਭੁੱਖਾ ਮਰਦਾ ਭੱਜੂਗਾ। ਉਹਨੇ ਇਹ ਸੋਚਿਆ। ਤਾਂ ਉਹ ਬਾਣੀਆ ਉਹਨੂੰ ਕਹਿਣ ਲੱਗਿਆ, ਕਹਿੰਦਾ ਵੀ ਆਹ ਦੋ ਮੇਰੇ ਖੇਤ ਨੇ, ਕਹਿੰਦਾ ਇਹਨਾਂ ਨੂੰ ਚੰਗੀ ਤਰ੍ਹਾਂ ਵਾਹ ਬੀਜ ਕੇ ਆਥਣੇ ਆਉਂਦਾ ਹੋਇਆ, ਕਹਿੰਦਾ ਲੱਕੜਾਂ ਦੀ ਭਰੀ ਲਿਆਈਂ। ਉਹ ਕਹਿੰਦਾ ਠੀਕ ਹੈ। ਉਹ ਵਗ ਗਿਆ ਭਾਈ, ਹਲ ਹੁਲ ਲੈ ਗਿਆ, ਬਲਦ ਲੈ ਗਿਆ, ਲਿਜਾ ਕੇ ਉੱਥੇ ਦਰਖਤ ਦੇ ਨਾਲ ਬਲਦ ਬੰਨ੍ਹ ਤੇ ਸੌਂ ਗਿਆ ਦਰਖਤ ਥੱਲੇ। ਸੌਂ ਕੇ ਜਦੋਂ ਹੋਇਆ ਆਥਣ, ਤਾਂ ਜਿਹੜਾ ਹਲ ਤੀ, ਹਲ ਦੇ ਤਿੰਨ ਚਾਰ, ਚਾਰ ਪੰਜ ਟੋਟੇ ਕਰ ਲਏ। ਟੋਟੇ ਕਰਕੇ ਪੰਡ ਬੰਨ੍ਹ ਲਈ ਉਹਦੀ, ਤਾਂ ਗਠੜੀ ਬਣਾ ਕੇ ਸਿਰ 'ਤੇ ਧਰ ਕੇ ਮੂਹਰੇ ਬਲਦ ਲਾ ਕੇ ਆ ਗਿਆ। ਕਹਿੰਦਾ, "ਕਰਿ ਆਇਆ ਭਾਈ?" ਕਹਿੰਦਾ, "ਹਾਂ ਜੀ, ਕਰਿ ਆਇਆ, ਆਹ ਚੱਕੋ ਲੱਕੜਾਂ ਦੀ ਭਰੀ।" ਤਾਂ ਫੇਰ ਉਹਨੂੰ ਕਹਿਣ ਲੱਗਿਆ ਵੀ ਰੋਟੀ ਖਾ, ਬਹਿ ਜਾ। ਅੰਦਰ ਹਾਕ ਮਾਰੀ ਬਾਣੀਏ ਨੇ, ਕਹਿੰਦਾ, "ਇੱਕ ਚਮਚਾ ਦਾਲ ਦਾ, ਇੱਕ ਮੁੱਠੀ ਚੌਲਾਂ ਦੀ, ਇਹਨੂੰ ਮੁੰਡੇ ਨੂੰ ਖਵਾਓ ਰੋਟੀ।" ਉਹਨੂੰ ਕਹਿੰਦਾ ਵੀ ਖਾਣਾ ਅਸੀਂ ਇੰਨਾ ਹੀ ਖਾਂਦੇ ਹਾਂ, ਤੈਨੂੰ ਵੀ ਇੰਨਾ ਹੀ ਮਿਲੂਗਾ। ਉਹ ਕਹਿੰਦਾ, "ਠੀਕ ਹੈ ਜੀ, ਕੋਈ ਗੱਲ ਨਹੀਂ।" ਤਾਂ ਭਾਈ ਹੁਣ ਜਿਹਨੇ ਸਾਰਾ ਦਿਨ ਖੇਤਾਂ 'ਚ ਕੰਮ ਕਰਨਾ, ਉਹਨੂੰ ਇੱਕ ਦਾਲ ਦਾ ਚਮਚਾ ਤੇ ਮੁੱਠੀ ਚੌਲਾਂ ਨਾਲ ਕੀ ਹੁੰਦਾ? ਉਹਨੇ ਖਾ ਲਿਆ, ਖਾ ਕੇ ਪੈ ਗਿਆ। ਭੁੱਖੇ ਨੂੰ ਨੀਂਦ ਕਿੱਥੋਂ ਆਉਂਦੀ ਹੈ ਵਿਚਾਰੇ ਨੂੰ? ਤਾਂ ਉਹ ਰਾਤ ਨੂੰ ਉੱਠਿਆ। ਉੱਠ ਕੇ ਸੱਜਰ ਸੂਈ ਹੋਈ ਗਊ ਸੀ ਉਹਨਾਂ ਦੇ, ਬਾਣੀਆਂ ਦੇ, ਉਹਨੇ ਉਹਦਾ ਵੱਛਰੂ ਖੋਲ੍ਹਿਆ। ਜਦੋਂ ਚੁੰਘਣ ਲੱਗ ਗਿਆ ਮਾਂ ਨੂੰ ਜਾ ਕੇ, ਤਾਂ ਮਾਂ ਨੇ ਦੁੱਧ ਲਾਹ ਲਿਆ। ਭਾਈ ਉਹਨੇ ਜੱਟ ਨੇ ਤਾਂ ਦੁੱਧ ਚੁੰਘਿਆ, ਉਹ ਤਾਂ ਐਨ ਰੱਜ ਕੇ ਪੈ ਗਿਆ। ਤੜਕੇ ਨੂੰ ਜਦੋਂ ਬਾਣੀਆ ਉੱਠ ਕੇ ਧਾਰ ਲੱਗਿਆ ਕੱਢਣ, ਹੁਣ ਦੁੱਧ ਕਿੱਥੋਂ ਦੇਵੇ? ਉਹ ਤਾਂ ਉਹਨੇ ਤੜਕੇ ਚੋ ਲਿਆ, ਰਾਤ ਨੂੰ ਚੋ ਲਿਆ ਮੁੰਡੇ ਨੇ। ਉਹ ਕਹਿਣ ਲੱਗਿਆ ਵੀ ਚੰਗਾ ਭਲਾ ਦੁੱਧ ਮੈਂ ਰਾਤ ਕੱਢਿਆ ਹੈ, ਵੀ ਇਹ ਹੁਣ ਕਿਉਂ ਨਹੀਂ ਦਿੰਦੀ? ਉਹਨੇ ਭਾਈ ਪਤੇ ਪਹਿਲਾਂ ਹੀ ਉੱਠ ਕੇ ਪੀ ਲਿਆ। ਚਲੋ, ਬਾਣੀਏ ਨੇ ਉਹ ਵੀ ਗੱਲ ਆਈ ਗਈ ਕਰਤੀ। ਫੇਰ ਉਹਨੂੰ ਕਹਿਣ ਲੱਗਿਆ, ਕਹਿੰਦਾ, "ਮੇਰੇ ਘਰ ਵਾਲੀ ਪੇਕਿਆਂ ਨੂੰ ਗਈ ਹੈ।" ਬਾਣੀਆ ਕਹਿੰਦਾ ਵੀ ਤੂੰ ਮੇਰੇ ਨਾਲ ਚੱਲੀਂ, ਘੋੜਾ ਫੜ ਕੇ ਮੂਹਰੇ, ਮੈਂ ਘੋੜੇ 'ਤੇ ਬੈਠੂੰ, ਤੂੰ ਤੁਰ ਕੇ ਚੱਲੀਂ, ਮੈਂ ਮੇਰੇ ਘਰ ਵਾਲੀ ਲੈ ਕੇ ਆਉਣੀ ਹੈ ਸਹੁਰਿਆਂ ਤੋਂ। ਉਹ ਕਹਿੰਦਾ, "ਠੀਕ ਹੈ ਜੀ।" ਭਾਈ ਬਾਣੀਆ ਚੜ੍ਹ ਗਿਆ ਤੜਕੇ ਨੂੰ ਘੋੜੀ ਦੇ ਉੱਤੇ। ਉਹ ਵਿਚਾਰਾ ਜੱਟ ਹੈ ਜਿਹੜਾ, ਉਹ ਘੋੜੀ ਨੂੰ ਮੂਹਰੋਂ ਫੜੀ ਤੁਰਿਆ ਜਾਂਦਾ ਹੈ। ਖਾਸੀ ਦੂਰ ਵਗ ਗਏ ਜਦੋਂ, ਬਾਣੀਆ ਕਹਿੰਦਾ ਵੀ ਆਹ ਦਰੱਖਤ ਥੱਲੇ ਖੜ੍ਹਾ ਲੈ ਘੋੜੀ, ਕਹਿੰਦਾ, ਬਿੰਦ ਝੱਟ ਮੈਂ ਆਰਾਮ ਕਰੂੰਗਾ ਉਰੇ। ਉਹ ਤਾਂ ਲੱਗ ਗਿਆ ਆਰਾਮ ਕਰਨ, ਸੌਂ ਗਿਆ। ਤਾਂ ਜੱਟ ਨੇ ਕੀ ਕਰਿਆ, ਘੋੜੀ ਦੀ ਥੋੜ੍ਹੀ ਜਿਹੀ ਪੂੰਛ ਵੱਢ ਲਈ ਤੇ ਉੱਥੇ ਰਾਹ ਜਾਂਦੇ ਨੂੰ ਕਿਸੇ ਨੂੰ ਘੋੜੀ ਵੇਚਤੀ। ਬਾਣੀਆ ਸੁੱਤਾ ਪਿਆ। ਕਿਉਂ, ਉਹਨੇ ਕਿਹੜਾ ਕੋਈ ਮੁੱਲ ਕਾਰਮਣਾ ਤੀ, ਉਹਨੂੰ ਤਾਂ ਐਂ ਤੀ ਵੀ ਜਿੰਨੇ ਦੀ ਵਿਕ ਗਈ, ਉਹਨੂੰ ਤਾਂ ਉਹੀ ਫਾਇਦੇ 'ਚ ਹੈ। ਉਹਨੇ ਤਾਂ ਬਾਣੀਏ ਨੂੰ ਸਬਕ ਸਿਖਾਉਣਾ ਤੀ। ਤਾਂ ਜਿਹੜੀ ਪੂੰਛ ਤੀ, ਉਹ ਫੜੀ ਬੈਠਾ ਹੱਥ 'ਚ। ਜਦੋਂ ਬਾਣੀਆ ਲੱਗਿਆ ਹਿੱਲਣ ਜੇ, ਉਹਨੇ ਆਖਿਆ ਵੀ ਹੁਣ ਇਹ ਉੱਠੂਗਾ। ਉਹਨੇ ਉੱਥੇ ਚੂਹਿਆਂ ਦੀਆਂ ਖੱਡਾਂ ਤੀਆਂ, ਉਹਦੇ ਵਿੱਚ ਪੂੰਛ ਵਿੱਚ ਨੂੰ ਫਸਾ ਕੇ ਖੱਡ ਦੇ, ਉੱਤੋਂ ਉਹਨੂੰ ਫੜ ਕੇ ਬਹਿ ਗਿਆ ਹੱਥ ਨਾਲ। ਬਾਣੀਆ ਉੱਠਿਆ, ਕਹਿੰਦਾ, ਆਲਾ ਦੁਆਲਾ ਦੇਖਿਆ ਵੀ ਘੋੜੀ ਕਿੱਧਰ ਗਈ।
ਉਹ ਕਹਿੰਦਾ, "ਉੱਠ ਖੜ੍ਹੇ ਜੀ ਤੁਸੀਂ, ਆਓ ਜੀ ਆਓ ਲਾਲਾ ਜੀ, ਭੱਜ ਕੇ ਆਓ।" ਕਹਿੰਦਾ, "ਮੈਥੋਂ," ਕਹਿੰਦਾ, "ਇਕੱਲੇ ਤੋਂ ਘੋੜਾ ਖਿੱਚਿਆ ਨਹੀਂ ਜਾਂਦਾ।" ਉਹ ਕਹਿੰਦਾ, "ਕੀ ਗੱਲ?" ਕਹਿੰਦਾ, "ਤੁਸੀਂ ਤਾਂ ਸੌਂ ਗਏ, ਮੇਰੀ ਵੀ ਕਿਤੇ ਅੱਖ ਲੱਗ ਗਈ। ਮੈਂ ਤਾਂ," ਕਹਿੰਦਾ, "ਜਦੋਂ ਜਾਗਿਆ ਤਾਂ ਚੂਹੇ," ਕਹਿੰਦਾ, "ਘੋੜੇ ਨੂੰ ਖਿੱਚ ਖਿੱਚ ਕੇ ਆਪਦੀ ਖੱਡ 'ਚ ਲੈ ਗਏ। ਜਦੋਂ ਨੂੰ ਮੈਨੂੰ ਪਤਾ ਲੱਗਿਆ ਤਾਂ ਆਹ ਪੂੰਛ ਹੀ ਆ ਗਈ ਮੇਰੇ ਹੱਥ 'ਚ।" ਕਹਿੰਦਾ, "ਹੁਣ ਮੇਰੇ ਤੋਂ ਇਕੱਲੇ ਤੋਂ ਐਡਾ ਭਾਰੀ ਘੋੜਾ ਖਿੱਚਿਆ ਨਹੀਂ ਜਾਂਦਾ, ਉਹ ਖੱਡ 'ਚ ਹੈ," ਕਹਿੰਦਾ, "ਘੋੜਾ।" ਬਾਣੀਆ ਝਾਕੇ ਵੀ ਘੋੜਾ ਐਡੀ ਕੁ ਖੱਡ 'ਚ। ਉਹ ਕਹਿੰਦਾ, "ਤੁਸੀਂ ਖਿੱਚੋ ਤਾਂ ਸਹੀ, ਆਓ ਆਪਾਂ ਜ਼ੋਰ ਲਾਈਏ।" ਬਾਣੀਏ ਨੇ ਖਿੱਚੀ ਪੂੰਛ, ਉਹ ਤਾਂ ਧੜੰਮ ਦੇਣੇ ਮਗਰ ਜਾ ਡਿੱਗਿਆ। ਜ਼ੋਰ ਲਾ ਕੇ ਪੂੰਛ ਖਿੱਚੀ, ਪੂੰਛ ਤਾਂ ਹੁਣ ਟੁਕੜਾ ਹੀ ਤੀ। ਭਾਈ ਬਾਣੀਆ ਨਾ ਉਹਨੂੰ ਕੁਛ ਕਹਿਣ ਜੋਗਾ, ਕਿਉਂ ਨਹੀਂ ਫਿਰ ਉਹ ਕਹੂ, "ਮੈਂ ਹਟਦਾ, ਨੱਕ ਤੇ ਕੰਨ ਵੱਢਦਾ ਤੇਰਾ।" ਫਸ ਗਿਆ। ਫਸਿਆ ਹੋਇਆ ਬਾਣੀਆ ਉਹਨੂੰ ਕਹਿਣ ਲੱਗਿਆ, ਸਬਰ ਦਾ ਘੁੱਟ ਭਰਨਾ ਪਿਆ ਉਹਨੂੰ। ਕਹਿੰਦਾ, "ਚੱਲ ਆਪਾਂ ਆਹ ਸ਼ਹਿਰ ਹੈ ਨੇੜੇ, ਉੱਥੇ ਤੱਕ ਚੱਲਦੇ ਆਂ, ਵੀ ਆਪਾਂ ਹੋਰ ਘੋੜਾ ਲੈਂਦੇ ਹਾਂ, ਫੇਰ ਚੱਲਦੇ ਆਂ।" ਭਾਈ ਜਾ ਕੇ ਨਵਾਂ ਘੋੜਾ ਖਰੀਦ ਲਿਆ। ਖਰੀਦ ਕੇ ਉਹਨੂੰ ਕਹਿਣ ਲੱਗਿਆ ਵੀ ਮੈਂ ਇੱਥੇ ਬੈਠਾ, ਇਹਨੂੰ ਨਵ੍ਹਾ ਧਮਾ ਲਿਆ ਘੋੜੇ ਨੂੰ, ਇਹ 'ਤੇ ਕਹਿੰਦਾ ਮਿੱਟੀ ਮੁੱਟੀ ਪਈ ਹੋਈ ਹੈ, ਜਾਂ ਸਾਰੀ ਸਾਫ਼ ਕਰ ਲਿਆ। ਕਹਿੰਦਾ, "ਰਗੜ ਰਗੜ ਕੇ ਨਵ੍ਹਾ ਕੇ ਲਿਆਈਂ ਇਹਨੂੰ।" ਉਹ ਕਹਿੰਦਾ, "ਜੀ ਠੀਕ ਹੈ।" ਕਹਿੰਦਾ, "ਫਿਰ ਮੇਰੇ ਕੋਲੇ ਆ ਜੀਂ, ਆਪਾਂ ਇੱਥੋਂ ਫਿਰ ਚੱਲਦੇ ਹਾਂ, ਇੱਥੇ ਹੀ ਬੈਠਾ ਮੈਂ।" ਉਹ ਕਹਿੰਦਾ, "ਠੀਕ ਹੈ।" ਭਾਈ ਉਹ ਗਿਆ, ਉਹਨੇ ਘੋੜਾ ਵੇਚਤਾ, ਵੇਚ ਕੇ ਇੱਕ ਖਰਗੋਸ਼ ਫੜ ਲਿਆਂਦਾ, ਖਰੀਦ ਲਿਆਂਦਾ। ਖਰੀਦ ਕੇ ਖਰਗੋਸ਼ ਲੈ ਆਇਆ ਬਾਣੀਏ ਕੋਲੇ। ਬਾਣੀਆ ਦੇਖਦਾ ਵੀ ਮੈਂ ਤਾਂ ਇਹਨੂੰ ਘੋੜਾ ਦੇ ਕੇ ਤੋਰਿਆ ਤੀ। ਉਹ ਕਹਿੰਦਾ, "ਆਹ ਕੀ ਹੈ?" ਉਹ ਕਹਿੰਦਾ, "ਜੀ ਘੋੜਾ ਹੈ।" ਕਹਿੰਦਾ, "ਤੂੰ ਗੱਲਾਂ ਕੀ ਕਰਦਾ ਹੈ?" ਬਾਣੀਆ ਕਹਿੰਦਾ। ਉਹ ਕਹਿੰਦਾ, "ਮੈਂ ਤਾਂ ਨਹੀਂ ਕੋਈ ਗੱਲ ਕਰਦਾ, ਤਾਂ ਤੁਸੀਂ ਕਰਦੇ ਹੋ। ਤੁਸੀਂ ਮੈਨੂੰ ਘੋੜਾ ਦੇ ਕੇ ਤੋਰਿਆ?" ਕਹਿੰਦਾ, "ਹਾਂ।" ਕਹਿੰਦਾ, "ਤੁਸੀਂ ਮੈਨੂੰ ਕੀ ਕਹਿ ਕੇ ਤੋਰਿਆ ਵੀ ਇਹਨੂੰ ਰਗੜ ਰਗੜ ਕੇ ਨਵ੍ਹਾ ਕੇ ਲਿਆਈਂ? ਕਹਿੰਦਾ, ਮੈਂ ਤਾਂ ਜਿਉਂ ਲੱਗਿਆ ਰਗੜਨ, ਕਹਿੰਦਾ ਇਹ ਤਾਂ ਐਡਾ ਕੁ ਹੋ ਗਿਆ ਘਸ ਘਸ ਕੇ।" ਚਲੋ ਜੀ, ਬਾਣੀਆ ਫੇਰ ਚੁੱਪ। ਫਸਿਆ ਹੋਇਆ ਤੀ ਹੁਣ, ਜਾਨ ਕੜਿੱਕੀ 'ਚ ਤੀ, ਨਹੀਂ ਨੱਕ ਕੰਨ ਵੱਢੂਗਾ। ਫੇਰ ਉਹਨੂੰ ਕਹਿਣ ਲੱਗਿਆ, "ਤੂੰ ਐਂ ਕਰ ਵੀ ਮੈਨੂੰ ਤਾਂ ਬਹੁਤ ਭੁੱਖ ਲੱਗੀ ਪਈ ਐ, ਹੁਣ ਇੰਨਾ ਚਿਰ ਹੋ ਗਿਆ, ਆਪੋ ਕੋਲੇ ਪੈਸਾ ਵੀ ਨਹੀਂ ਰਿਹਾ, ਜਿਹੜੇ ਚਾਰ ਪੈਸੇ ਤੇ ਉਹ ਘੋੜੇ 'ਤੇ ਲਾਤੇ, ਵੀ ਤੂੰ ਮੂਹਰੇ ਮੂਹਰੇ ਜਾ, ਅੱਜ ਇਹੀ ਮੇਰੇ ਸਹੁਰਿਆਂ ਦਾ ਪਿੰਡ ਹੈ ਜਿਹੜਾ ਲਵੇ ਹੈ, ਵੀ ਉਹਨਾਂ ਨੂੰ ਦੱਸ ਵੀ ਮੈਂ ਪਹੁੰਚ ਰਿਹਾ, ਵੀ ਖਾਣਾ ਖੂਣਾ ਬਣਾ ਕੇ ਰੱਖਣ, ਵੀ ਫਿਰ ਜਮਾਈ ਵਾਸਤੇ ਵਧੀਆ ਭੋਜਨ ਬਣੂ," ਉਹਨੇ ਕਿਹਾ। ਉਹ ਕਹਿੰਦਾ, "ਠੀਕ ਹੈ ਜੀ।" ਵਗ ਗਿਆ। ਜਾ ਕੇ ਉਹਨਾਂ ਨੂੰ ਕਹਿਣ ਲੱਗਿਆ ਵੀ, ਉਹ ਕਹਿੰਦੇ, "ਭਾਈ ਤੂੰ ਵੀ ਸਾਡਾ ਜਮਾਈ।"
ਉਹ ਕਹਿੰਦਾ ਜੀ ਉਹ ਆ ਰਹੇ ਨੇ, ਵੀ ਉਹ ਉੱਥੇ ਪੈ ਗਏ ਤੇ ਕਹਿੰਦਾ ਸ਼ਹਿਰ ਥੋੜ੍ਹਾ ਜਿਹਾ। ਕਹਿੰਦਾ ਉਹਨਾਂ ਨੇ ਮੈਨੂੰ ਸੁਨੇਹਾ ਦੇ ਕੇ ਭੇਜਿਆ ਵੀ ਉਹਨਾਂ ਦਾ ਅੱਜ ਪੇਟ ਖਰਾਬ ਹੈ, ਉਹਨਾਂ ਵਾਸਤੇ ਕੋਈ ਚੰਗਾ ਖਾਣਾ ਨਾ ਤਲ ਕੇ ਫਲ ਕੇ ਕੁਛ ਨਾ ਬਣਾਇਓ, ਸਿੰਪਲ ਖਿਚੜੀ ਬਣਾ ਦਿਓ, ਮੇਰੇ ਵਾਸਤੇ ਵਧੀਆ ਖਾਣਾ ਬਣਾ ਦਿਓ। ਕਹਿੰਦਾ ਉਹਨਾਂ ਨੇ ਇਹ ਕਿਹਾ ਵੀ ਤੂੰ ਖਾਣਾ ਵਧੀਆ ਖਾ ਲਈਂ, ਮੈਂ ਖਿਚੜੀ ਖਾ ਲੂੰ। ਉਹਨਾਂ ਨੇ ਆਖਿਆ ਵੀ ਠੀਕ ਹੈ। ਭਾਈ ਉਹਨਾਂ ਨੇ ਖਿਚੜੀ ਬਣਾਤੀ। ਉਹ ਕਹਿੰਦਾ ਆਉਂਦੇ ਨੇ ਜੀ, ਵੀ ਖਾਵਾਂਗੇ ਅਸੀਂ ਇਕੱਠੇ ਹੀ। ਜਦੋਂ ਭਾਈ ਆ ਗਿਆ ਬਾਣੀਆ, ਚਲੋ ਮਿਲਿਆ ਗਿਲਿਆ ਤਾਂ ਰੋਟੀ ਦੇ ਲੱਗੇ ਜਦੋਂ ਫੜਾਉਣ, ਬਾਣੀਏ ਨੂੰ ਤਾਂ ਪਾ ਕੇ ਖਿਚੜੀ ਫੜਾਤੀ, ਉਹਨੂੰ ਲਵੇ ਬਿਠਾ ਕੇ ਲਾਤਾ ਥਾਲ। ਬਾਣੀਆ ਤਾਂ ਉੱਪਰ ਹੇਠਾਂ ਝਾਕੇ ਵੀ ਕਿਤੇ ਗਲਤ ਤਾਂ ਨਹੀਂ ਫੜਾ ਗਏ, ਵੀ ਆਹ ਮੈਨੂੰ ਦੇਣਾ ਹੋਵੇ। ਤਾਂ ਉਹਦੀ ਸੱਸ ਆਈ, ਪੁੱਛਣ ਲੱਗੀ, ਕਹਿੰਦੀ ਬਾਣੀਏ ਨੂੰ, ਕਹਿੰਦੀ ਹੁਣ ਪੇਟ ਖਿਚੜੀ ਨਾਲ ਠੀਕ ਹੋ ਜੂਗਾ, ਕਹਿੰਦੀ ਕੋਈ ਨਾ ਤੁਸੀਂ ਖਿਚੜੀ ਖਾਓ ਪੁੱਤ। ਉਹ ਕਹਿੰਦਾ ਹਾਂ ਜੀ, ਜੱਟ ਕਹਿੰਦਾ ਬਹੁਤ ਪੇਟ ਖਰਾਬ ਤੀ, ਕਹਿੰਦਾ ਮਸਾਂ ਪਹੁੰਚੇ ਨੇ ਉਰੇ ਤੱਕ, ਤਾਂ ਹੀ ਤਾਂ ਕਹਿੰਦਾ ਇਹਨਾਂ ਨੇ ਖਿਚੜੀ ਬਣਵਾਈ ਹੈ, ਖਾਓ ਜੀ ਖਾਓ, ਕਹਿੰਦਾ ਹੁਣ ਤੁਸੀਂ ਠੀਕ ਹੋਵੋਗੇ। ਭਾਈ ਬਾਣੀਆ ਫੇਰ ਕੌੜਾ ਘੁੱਟ ਭਰ ਗਿਆ। ਹੁਣ ਉਹਨੇ ਖਿਚੜੀ ਮਾੜੀ ਮੋਟੀ ਖਾਧੀ, ਖਿਚੜੀ ਨਾਲ ਉਹਦੀ ਭੁੱਖ ਨਾ ਮਰੇ। ਤਾਂ ਰਾਤ ਨੂੰ ਉਹ ਕਹਿਣ ਲੱਗਿਆ ਜੱਟ, ਕਹਿੰਦਾ ਜੀ ਸਾਡਾ ਤਾਂ ਦੋਹਾਂ ਦੇ ਮੰਜੇ ਕੋਠੇ 'ਤੇ ਡਾਹ ਦਿਓ, ਠੰਡੀ ਹਵਾ ਬਾਹਰਲੀ ਤਾਜ਼ੀ ਹਵਾ 'ਚ ਪਵਾਂਗੇ ਅਸੀਂ ਤਾਂ। ਭਾਈ ਦੋਹਾਂ ਨੇ ਕੋਠੇ 'ਤੇ ਮੰਜੇ ਡਾਹ ਲਏ। ਤਾਂ ਬਾਣੀਏ ਨੂੰ ਨੀਂਦ ਨਾ ਆਵੇ ਭੁੱਖੇ ਨੂੰ, ਜੱਟ ਸੁੱਤਾ ਪਿਆ। ਤਾਂ ਇੰਨੇ ਜੱਟ ਨੂੰ ਕਹਿਣ ਲੱਗਿਆ, ਕਹਿੰਦਾ ਤੂੰ ਤਾਂ ਮਾਰਦਾ ਘਰਾੜੇ ਖਾ ਕੇ, ਕਹਿੰਦਾ ਇੰਨੇ ਪਕਵਾਨ, ਕਹਿੰਦਾ ਮੇਰਾ ਕਰ ਕੁਛ, ਮੈਨੂੰ ਤਾਂ ਨੀਂਦ ਨਹੀਂ ਆਉਂਦੀ। ਤਾਂ ਉਹਨੇ ਦੇਖਿਆ ਆਲਾ ਦੁਆਲਾ, ਉਹ ਕਹਿੰਦਾ ਵੀ ਆਹ ਰਸੋਈ ਹੈ ਉਰੇ। ਅੱਗੇ ਨਾ ਲੋਕ ਪੁਰਾਣੇ ਰਸੋਈਆਂ ਦੇ ਵਿੱਚ ਮੋਗੇ ਰੱਖਦੇ ਹੁੰਦੇ ਐ ਉੱਪਰ ਛੱਤ 'ਤੇ, ਚਾਨਣ ਪੈਣ ਨੂੰ, ਧੂੰਆਂ ਨਿਕਲਦਾ, ਚਾਨਣ ਵੀ ਪੈਂਦਾ। ਤਾਂ ਉਹ ਜਦੋਂ ਮੀਂਹ ਕਣੀ ਆਉਂਦਾ ਫਿਰ ਉਹਨੂੰ ਢੱਕ ਦਿੰਦੇ। ਆਹ ਪੱਲੀਆਂ ਪੁੱਲੀਆਂ ਮੋਮੀ ਕਾਗਜ਼ ਦੀਆਂ ਜਿਹੜੀਆਂ ਬੋਰੀਆਂ ਹੁੰਦੀਆਂ ਨੇ, ਉਹ ਉੱਤੇ ਬੱਠਲ ਬੁੱਠਲ ਧਰ ਦਿੰਦੇ, ਜਾਂ ਕੋਈ ਲੋਹੇ ਦਾ ਟੀਨ ਦਾ ਬਣਾਇਆ ਹੁੰਦਾ, ਉਹ ਧਰ ਆਉਂਦੇ ਵੀ ਪਾਣੀ ਅੰਦਰ ਨਾ ਜਾਵੇ। ਤਾਂ ਉਹਨੇ ਦੇਖਿਆ ਵੀ ਆਹ ਰਸੋਈ ਆ ਤੇ ਮੋਗਾ ਕਿੱਡਾ ਵੱਡਾ। ਉਹਨੂੰ ਕਹਿੰਦਾ ਲੈ ਮੇਰੀ ਪੱਗ ਬੰਨ੍ਹ ਕੇ, ਤੇਰੀ ਲੱਤ ਨੂੰ ਬੰਨ੍ਹਦਾ, ਤੂੰ ਥੱਲੇ ਉਤਰ ਕੇ ਜੋ ਖਾਣਾ ਖਾ ਆ। ਕਹਿੰਦਾ ਜਦੋਂ ਤੂੰ ਰੱਜ ਲਿਆ ਨਾ, ਮੇਰੀ ਪੱਗ ਹਿਲਾ ਦੀਂ ਤੇ ਕਹਿ ਦੀਂ ਵੀ ਖਿੱਚ ਲੈ। ਭਾਈ ਉਹਨੂੰ ਤਾਂ ਹੇਠਾਂ ਲਾਹ ਤਾ, ਉਹ ਤਾਂ ਸੌਂ ਗਿਆ ਜੱਟ ਤਾਂ। ਉੱਧਰੋਂ ਉਹ ਰੱਜ ਪੁੱਜ ਕੇ ਕਹੀ ਜਾਂਦਾ, ਪੱਗ ਨੂੰ ਹਿਲਿਆ ਹਿਲਿਆ, ਖਿੱਚ ਲੈ, ਖਿੱਚ ਲੈ, ਉਹ ਖਿੱਚ ਲੈ, ਓਏ ਖਿੱਚ ਲੈ। ਤਾਂ ਇੰਨੇ ਉਹਦੀ ਸੱਸ ਉੱਠੀ, ਉਹਨੂੰ ਲੱਗਿਆ ਵੀ ਕੋਈ ਰਸੋਈ 'ਚ ਬੋਲਦਾ ਵੀ ਗੇਟ ਬੰਦ ਹੈ ਰਸੋਈ ਦਾ। ਉਹਨੇ ਕੰਨ ਜਿਹਾ ਲਾਇਆ, ਕਹਿੰਦੀ ਇਹ ਤਾਂ ਕੋਈ ਖਿੱਚ ਲੈ ਖਿੱਚ ਲੈ ਕਰਦਾ, ਵੀ ਅੰਦਰ ਕੀ ਵੜ ਗਿਆ, ਗੇਟ ਤਾਂ ਬੰਦ ਪਿਆ।
ਤਾਂ ਉਹਨੇ ਆਪਦੇ ਘਰ ਦੇ ਜਗਾਏ, ਗਵਾਂਢੀ ਜਗਾਏ, ਡਾਂਗਾਂ ਲੈ ਕੇ ਆ ਗਏ ਵੀ ਗੇਟ ਊਈਂ ਨਾ ਖੋਲ੍ਹਿਓ, ਇਕੱਠੇ ਹੋ ਕੇ ਮਾਰਾਂਗੇ ਵੀ ਕੀ ਚੀਜ਼ ਹੈ ਅੰਦਰ। ਤਾਂ ਇੰਨੇ ਭਾਈ ਜਦੋਂ ਰੌਲਾ ਰੱਪਾ ਪੈਣ ਲੱਗਿਆ, ਜੱਟ ਨੂੰ ਜਾਗ ਆ ਗਈ, ਉਹਨੇ ਤਾਂ ਫੱਟ ਦੇਣੇ ਉਹਨੂੰ ਉੱਪਰ ਖਿੱਚ ਲਿਆ। ਜਦੋਂ ਉਹਨੂੰ ਖਿੱਚ ਲਿਆ ਉੱਪਰ, ਤਾਂ ਉੱਧਰੋਂ ਉਹਨਾਂ ਨੇ ਰਸੋਈ ਖੋਲ੍ਹ ਲਈ, ਦੇਖਿਆ ਵੀ ਕੌਣ ਹੈ, ਕੌਣ ਹੈ, ਉੱਥੇ ਤਾਂ ਕੁਛ ਵੀ ਨਾ। ਚਲੋ ਜੀ, ਫੇਰ ਟਿਕ ਟਕਿਆ ਹੋ ਗਈ। ਹੁਣ ਉਹ ਅੰਦਰ ਉਤਰਿਆ ਹੋਇਆ ਭੁੱਖੜ ਬਾਣੀਆ, ਭੁੱਖ ਨਾਲ ਤਾਂ ਉਹ ਖਾਲੀ ਤੀ ਢਿੱਡ, ਉਹ ਜ਼ਿਆਦੇ ਖਾ ਆਇਆ। ਹੁਣ ਉਹ ਕਾਹਲੀ ਕਾਹਲੀ ਖਾਧਾ ਹੋਊ, ਉਹ ਹਜ਼ਮ ਨਾ ਹੋਵੇ, ਉਹਦੇ ਢਿੱਡ 'ਚ ਵੱਟ ਉੱਠਣ। ਉਹ ਪਿਆ ਪਿਆ ਉਹਨੂੰ ਕਹਿੰਦਾ ਵੀ ਮੇਰੇ ਤਾਂ ਬਹੁਤ ਮਰੋੜ ਉੱਠ ਰਹੀ ਹੈ, ਢਿੱਡ 'ਚ ਵੱਟ ਉੱਠ ਰਹੇ ਨੇ, ਵੀ ਮੈਨੂੰ ਤਾਂ ਸਰਦਾ ਨਹੀਂ, ਵੀ ਮੇਰਾ ਹੀਲਾ ਕਰ ਕੋਈ, ਵੀ ਮੈਂ ਤਾਂ ਜੰਗਲ ਪਾਣੀ ਜਾਣਾ ਹੈ। ਉਹ ਕਹਿੰਦਾ, ਤੂੰ ਤਾਂ ਮੈਨੂੰ ਪੈਣ ਹੀ ਨਹੀਂ ਦਿੰਦਾ। ਜੱਟ ਕਹਿੰਦਾ, ਜੇ ਤੈਨੂੰ ਨਹੀਂ ਨੀਂਦ ਆਉਂਦੀ, ਮੈਨੂੰ ਤਾਂ ਸੌਂ ਜਾਣ ਦੇ। ਪਹਿਲਾਂ ਤੈਨੂੰ ਖਵਾ ਤਾ, ਤੂੰ ਤਾਂ ਔਖਾ ਤੀ, ਤੈਨੂੰ ਮੈਂ ਖਵਾ ਤਾ, ਹੁਣ ਜੇ ਖਵਾ ਤਾ ਤੂੰ ਤਾਂ ਵੀ ਔਖਾ, ਤੂੰ ਮੈਨੂੰ ਪੈਣ ਹੀ ਨਹੀਂ ਦਿੰਦਾ। ਉੱਥੇ ਭਾਈ ਇੱਕ ਘੜਾ ਜਿਹਾ ਪਿਆ ਤੀ, ਉਹਨੂੰ ਕਹਿੰਦਾ, ਆਹ ਫੜ, ਆਹ ਘੜਾ ਜਿਹਾ ਲੈ ਲੈ, ਕਹਿੰਦਾ, ਆਪਦਾ ਧੰਦਾ ਸਾਰ ਲੈ ਭਾਈ। ਚੱਲ ਉਹਨੇ ਆਪਦਾ ਘੜਾ ਵਰਤ ਲਿਆ ਬਾਣੀਏ ਨੇ। ਕਹਿੰਦਾ, ਤੜਕੇ ਨ੍ਹੇਰੇ ਨ੍ਹੇਰੇ ਸਿੱਟ ਦਾਂਗੇ ਪਰਾਂ ਬਾਹਰ। ਤਾਂ ਜੱਟ ਤਾਂ ਭਾਈ ਮਚਲਾ ਹੋ ਕੇ ਪੈ ਗਿਆ। ਉਹਨੇ ਕੀ ਕਰਿਆ ਬਾਣੀਏ ਨੇ ਵੀ ਜੇ ਹੁਣ ਮੈਂ ਇਹਨੂੰ ਨਹੀਂ ਸਿੱਟ ਕੇ ਆਉਂਦਾ, ਇਹ ਤਾਂ ਉੱਠਦਾ ਨਹੀਂ, ਵੀ ਹਨੇਰਾ ਹੋ ਗਿਆ, ਮੂੰਹ ਹਨੇਰਾ ਹੋ ਗਿਆ, ਦਿਨ ਚੜ੍ਹ ਰਿਹਾ, ਵੀ ਜੇ ਮੈਂ ਇਹਨੂੰ ਨਹੀਂ ਸਿੱਟ ਕੇ ਆਉਂਦਾ ਤਾਂ ਮੇਰੀ ਬਦਨਾਮੀ ਹੋਊਗੀ, ਵੀ ਮੈਨੂੰ ਕੀ ਕਹਿਣਗੇ ਸੱਸ ਸਹੁਰੇ। ਭਾਈ ਉਹਨੇ ਕੀ ਕਰਿਆ, ਚੱਕਿਆ ਘੜਾ, ਪੌੜੀ ਲੱਗਿਆ, ਆਲਾ ਦੁਆਲਾ ਦੇਖਿਆ, ਪੌੜੀ ਲੱਗਿਆ ਉਤਰਨ। ਤਾਂ ਜੱਟ ਨੇ ਕੀ ਕਰਿਆ, ਮਗਰੇ ਉਹ ਉਤਰ ਗਿਆ। ਜਦੋਂ ਉਹ ਹਲੇ ਵਿਹੜੇ ਜਿਹੇ 'ਚ ਹੀ ਸੀ, ਜੱਟ ਨੇ ਤਾਂ ਪਾ ਤਾ ਰੌਲਾ, ਕਹਿੰਦਾ, ਚੋਰ ਓਏ, ਚੋਰ ਓਏ, ਨਾਲੇ ਉਹਦਾ ਘੜੇ ਜਿਹੇ 'ਚ ਮਾਰੀ ਸੋਟੀ। ਤਾਂ ਸਾਰੇ ਆਲਾ ਦੁਆਲਾ ਇਕੱਠਾ ਹੋ ਗਿਆ ਭਾਈ, ਉਹਦੀ ਘਰ ਵਾਲਿਆਂ ਨੇ ਉੱਠਣਾ ਹੀ ਤੀ ਚੋਰ ਚੋਰ ਕਹੇ ਤੋਂ। ਤਾਂ ਬਾਣੀਏ ਦੀ ਪੂਰੀ ਬੇਇੱਜ਼ਤੀ ਕਰਾਈ ਉਹਨੇ। ਤਾਂ ਚਲੋ ਮੌਕਾ ਬੋਚਿਆ ਉੱਥੇ ਵੀ ਹੋਣੀ ਤੀ ਜਿਹੜੀ ਉਹਨੇ ਹਾਲ ਦਿਹਾਈ ਕਰਾਉਣੀ ਤੀ, ਕਰਾਤੀ। ਆ ਕੇ ਉਹਨੂੰ ਕਹਿੰਦਾ ਵੀ ਤੂੰ ਹੁਣ ਮੇਰੇ ਰਹਿ ਨਹੀਂ ਸਕਦਾ ਨੌਕਰ, ਕਹਿੰਦਾ ਤੈਂ ਮੇਰੀ ਬਹੁਤ, ਉਹ ਕਹਿੰਦਾ, ਦੇ ਦੇ ਨੱਕ ਤੇ ਕੰਨ ਵੱਢ ਕੇ, ਮੈਂ ਤਾਂ ਹੁਣੀ ਵਗ ਜੂੰ। ਉਹ ਫਿਰ ਜੱਟ ਵੀ ਉਹ ਤੀ ਐਡਾ ਹੈ ਨਹੀਂ ਤੀ, ਉਹ ਕਹਿੰਦਾ, ਠੀਕ ਹੈ, ਹੁਣ ਤੈਨੂੰ ਸਬਕ ਸਿਖਾਉਣਾ ਤੀ, ਸਿਖਾ ਤਾ। ਕਹਿੰਦਾ, ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰੀਂ ਕਿਸੇ ਨਾਲ, ਨਹੀਂ ਮੇਰੇ ਵਰਗਾ ਤੈਨੂੰ ਹੋਰ ਟੱਕਰ ਜੂ ਕੋਈ। ਤਾਂ ਭਾਈ ਉਹਨੇ ਉਹ ਤੋਂ ਮਸਾਂ ਖਹਿੜਾ ਛਡਾਇਆ, ਨਾਲੇ ਉਹਨੂੰ 10,000 ਰੁਪਈਆ ਵੱਧ ਦਿੱਤਾ, ਕਹਿੰਦਾ, ਮੇਰੇ ਤੋਂ ਲੈ ਜਾ ਬਾਬਾ, ਮੇਰਾ ਖਹਿੜਾ ਛੱਡ। ਤਾਂ ਇਹ ਭਾਈ ਇੱਕ ਚਲਾਕ ਬਾਣੀਆ ਤੇ ਜਿਹਨੂੰ ਸਿੱਧਾ ਸਾਦਾ ਜੱਟ ਸਮਝਦਾ ਤੀ, ਪੇਂਡੂ ਭੋਲਾ ਭੰਡਾਰਾ ਹੁੰਦੇ ਨੇ ਕਹਿੰਦਾ, ਉਹਦੀ ਕਹਾਣੀ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਈ ਹੋਊਗੀ। ਚਲਾਕੀ ਕਦੇ ਨਾ ਕਿਸੇ ਨਾਲ ਮਾਰੋ, ਇਹ ਨਹੀਂ ਪਤਾ ਮੂਹਰਲਾ ਬੰਦਾ ਸਾਥੋਂ ਕਿੰਨਾ ਕੁ ਤੇਜ਼ ਹੋਵੇ। ਕਈ ਵਾਰੀ ਦੇਖਣ ਨੂੰ ਹੀ ਸਿੱਧਾ ਸਾਦਾ ਲੱਗਦਾ ਹੁੰਦਾ ਬੰਦਾ।
ਅਸੀਂ ਗਲਤ ਹੋ ਜਾਂਦੇ ਹਾਂ ਉੱਥੇ। ਇਸ ਲਈ ਸਾਰਿਆਂ ਦੇ ਨਾਲ ਪਿਆਰ ਭਾਵਨਾ ਨਾਲ ਰਹੇ, ਕਦੇ ਨਾ ਕਿਸੇ ਨਾਲ ਠੱਗੀ ਮਾ ਕਰੇ, ਧੋਖਾ ਕਰੇ। ਧੰਨਵਾਦ ਜੀ।